ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਆਲੂ ਮਟਰਾਂ ਦੀ ਸਬਜ਼ੀ। ਤੇ ਇੱਥੇ ਮੈਂ ਪੌਣਾ ਕੱਪ ਮਟਰਾਂ ਦਾ ਲੈ ਲਿਆ ਸੀ। ਤੇ ਇੱਧਰ ਆਪਾਂ ਆਲੂ ਤਿੰਨ ਚਾਰ ਆਲੂ ਆਪਾਂ ਕੱਟ ਕੇ ਧੋ ਲਏ ਸੀ, ਪਾਣੀ ਦੇ ਵਿੱਚ ਆਪਾਂ ਭਿਓ ਦਿੱਤੇ ਸੀ। ਆਲੂ ਆਪਾਂ ਨਾ ਪਾਣੀ 'ਚ ਭਿਓਈਏ, ਆਲੂ ਕਾਲੇ ਪੈ ਜਾਂਦੇ ਆ। ਤੇ ਇੱਧਰ ਆਪਾਂ ਲਿਆ ਤੜਕੇ ਦਾ ਸਮਾਨ। ਤਿੰਨ ਪਾਵਾਂਗੇ ਆਪਾਂ ਪਿਆਜ਼, ਦੋ ਟਮਾਟਰ, ਤਿੰਨ ਤੋਂ ਚਾਰ ਹਰੀਆਂ ਮਿਰਚਾਂ। ਤੇ ਇੱਧਰ ਲਿਆ ਜੀ ਆਪਾਂ ਲਸਣ, ਲਸਣ ਦੀਆਂ ਆਪਾਂ ਵੱਡੀਆਂ ਕਲੀਆਂ ਲੈ ਲਈਆਂ ਸੀ। ਤੇ ਇੱਥੇ ਮੈਂ ਡੇਢ ਇੰਚੀ ਅਦਰਕ ਨੂੰ ਆਪਾਂ ਪਾਵਾਂਗੇ ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਵਾਂਗੇ। ਹੁਣ ਪਤੀਲੇ ਨੂੰ ਆਪਾਂ ਇੰਡਕਸ਼ਨ ਤੇ ਰੱਖ ਦਿੱਤਾ ਸੀ ਤੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਮੈਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਆਪਾਂ ਪਾ ਕੇ ਇਹਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਜੀਰੇ ਨੂੰ ਪਾ ਦੇਵਾਂਗੇ ਤੇ ਜੀਰੇ ਨੂੰ ਪਾ ਕੇ ਭੁੰਨ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ ਗ੍ਰਾਈਂਡ ਕੀਤੇ ਹੋਏ। ਪਿਆਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਪਿਆਜ਼ਾਂ ਨੂੰ ਆਪਾਂ ਹਿਲਾ ਦੇਵਾਂਗੇ ਕੜਛੀ ਦੇ ਨਾਲ। ਹੁਣ ਆਪਾਂ ਪਾ ਦੇਵਾਂਗੇ ਜੀ ਇਹਦੇ ਵਿੱਚ ਅਦਰਕ ਤੇ ਲਸਣ ਦੀ ਪੇਸਟ ਪਾ ਦੇਵਾਂਗੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ, ਗ੍ਰਾਈਂਡ ਕਰ ਲਿਆ ਸੀ। ਹੁਣ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਹੁਣ ਆਪਾਂ ਟਮਾਟਰ ਦੀ ਪਿਊਰੀ ਪਾ ਦੇਵਾਂਗੇ। ਤੇ ਟਮਾਟਰ ਪਾ ਕੇ ਆਪਾਂ ਤੜਕੇ ਨੂੰ ਮਿਕਸ ਕਰ ਦੇਵਾਂਗੇ। ਤੜਕੇ ਦੇ ਵਿੱਚ ਆਪਾਂ ਹੁਣ ਮਸਾਲੇ ਪਾ ਦੇਵਾਂਗੇ। ਇੱਕ ਚਮਚਾ ਪਾਵਾਂਗੇ ਆਪਾਂ ਨਮਕ, ਅੱਧਾ ਚਮਚਾ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਦੇਗੀ ਮਿਰਚ, ਕਾਲੀ ਮਿਰਚ ਇਹ ਵੀ ਚਮਚੇ ਦਾ ਚੌਥਾ ਹਿੱਸਾ, ਅੱਧਾ ਚਮਚਾ ਪਾਵਾਂਗੇ ਹਲਦੀ ਪਾਊਡਰ, ਇੱਕ ਚਮਚਾ ਧਨੀਆ ਪਾਊਡਰ, ਇੱਕ ਚਮਚਾ ਹਰੀ ਮਿਰਚ। ਤੇ ਮਸਾਲੇ ਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ। ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਜਿਹੜੇ ਟਮਾਟਰ ਪਾਏ ਸੀ ਉਹ ਵੀ ਚੰਗੀ ਤਰ੍ਹਾਂ ਪੱਕ ਜਾਣਗੇ। ਮਸਾਲੇ ਨੂੰ ਉਨੀ ਦੇਰ ਆਪਾਂ ਭੁੰਨ ਲਵਾਂਗੇ ਜਿੰਨਾ ਚਿਰ ਇਹ ਤੇਲ ਨਹੀਂ ਗੇ ਛੱਡਦੇ ਵੀ। ਮਸਾਲੇ ਨੂੰ ਆਪਾਂ ਨੂੰ ਪੰਜ ਸੱਤ ਮਿੰਟ ਹੋ ਗਏ ਸੀ ਮਸਾਲਾ ਭੁੰਨਦਿਆਂ, ਮਸਾਲੇ ਨੇ ਤੇਲ ਛੱਡ ਦਿੱਤਾ ਤੇ ਮਸਾਲਾ ਤੁਸੀਂ ਦੇਖ ਸਕਦੇ ਬਹੁਤ ਵਧੀਆ ਰੈਡੀ ਹੋ ਗਿਆ ਮਸਾਲਾ।
ਮਸਾਲੇ ਦੇ ਵਿੱਚ ਹੁਣ ਆਪਾਂ ਆਲੂ ਪਾ ਦੇਵਾਂਗੇ। ਆਲੂਆਂ ਨੂੰ ਆਪਾਂ ਪੰਜ ਛੇ ਮਿੰਟ ਇਹਨਾਂ ਦੇ ਵਿੱਚ ਪਕਾਵਾਂਗੇ ਮਸਾਲੇ ਦੇ ਵਿੱਚ। ਦੋ ਤਿੰਨ ਚਮਚੇ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਮੈਂ ਟਮਾਟਰਾਂ ਵਾਲੀ ਕੌਲੀ 'ਚ ਪਾਣੀ ਲੈ ਲਿਆ ਸੀ। ਤੇ ਆਲੂਆਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾ ਲਵਾਂਗੇ ਢੱਕ ਕੇ। ਆਲੂ ਪਾ ਕੇ ਚੈੱਕ ਕਰ ਲਵਾਂਗੇ। ਤੇ ਆਲੂਆਂ ਨੂੰ ਪੰਜ ਕੁ ਮਿੰਟ ਹੋ ਗਏ ਸੀ ਆਪਾਂ ਤੜਕੇ ਦੇ ਵਿੱਚ ਹੀ ਪਕਾਇਆ ਨੂੰ। ਤੇ ਹੁਣ ਇਹਦੇ ਵਿੱਚ ਆਪਾਂ ਮਟਰ ਪਾ ਦੇਵਾਂਗੇ। ਮਟਰ ਪਾ ਕੇ ਵੀ ਦੋ ਕੁ ਮਿੰਟ ਵਾਸਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਤੜਕੇ ਆਲੂਆਂ ਦੇ ਨਾਲ ਆਪਾਂ ਭੁੰਨ ਲਵਾਂਗੇ। ਤੜਕੇ ਦਾ ਤੁਸੀਂ ਕਲਰ ਦੇਖ ਸਕਦੇ, ਕਿੰਨਾ ਵਧੀਆ ਤੜਕੇ ਦਾ ਕਲਰ ਹੈ। ਆਲੂ ਮਟਰ ਬਣਾਉਣ ਦਾ ਆਪੋ ਆਪਣਾ ਤਰੀਕਾ ਹੁੰਦਾ ਆ, ਤੇ ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਾ ਤੇ ਜ਼ਰੂਰ ਤੁਸੀਂ ਲਾਈਕ ਸ਼ੇਅਰ ਕਰਿਆ ਕਰੋ ਜੀ। ਆਲੂ ਮਟਰਾਂ ਦੇ ਵਿੱਚ ਆਪਾਂ ਹੁਣ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਓਨਾ ਹੀ ਪਾਵਾਂਗੇ ਜਿੰਨਾ ਆਪਾਂ ਨੂੰ ਇਹਦੇ ਵਿੱਚ ਸੂਪ ਪਸੰਦ ਆ। ਜੇ ਆਪਾਂ ਸੰਘਣੀ ਰੱਖਣੀ ਹੋਵੇ ਫਿਰ ਆਪਾਂ ਪਾਣੀ ਘੱਟ ਪਾ ਸਕਦੇ ਹਾਂ। ਤੇ ਸਬਜ਼ੀ ਨੂੰ ਹੁਣ ਆਪਾਂ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਆਪਾਂ ਥੋੜੀ ਦੇਰ ਹੋਰ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਮੈਂ ਇੱਕ ਵਾਰੀ ਪਹਿਲੇ ਵੀ ਚੈੱਕ ਕਰ ਲਿਆ ਸੀ, ਸਬਜ਼ੀ ਬਣ ਕੇ ਰੈਡੀ ਹੈ। ਤੇ ਤੁਸੀਂ ਸਬਜ਼ੀ ਦੇਖ ਸਕਦੇ ਕਿੰਨੀ ਲਾਜਵਾਬ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਤੇ ਆਪਾਂ ਆਲੂਆਂ ਨੂੰ ਚੈੱਕ ਕਰ ਲਵਾਂਗੇ। ਆਲੂ ਪੂਰੇ ਤਰੀਕੇ ਨਾਲ ਗਲ ਗਏ ਆ। ਤੇ ਅੱਧਾ ਚਮਚਾ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਗਰਮ ਮਸਾਲਾ ਆਪਾਂ ਘਰੇ ਬਣਾ ਕੇ ਤਿਆਰ ਕੀਤਾ ਸੀ। ਤੇ ਉੱਪਰ ਪਾ ਦਾਂਗੇ ਧਨੀਆ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਡੂੰਘੇ ਵਿੱਚ ਪਾ ਲਵਾਂਗੇ। ਜੇ ਤੁਹਾਨੂੰ ਆਲੂ ਮਟਰਾਂ ਦੀ ਸਬਜ਼ੀ ਪਸੰਦ ਆਈ ਹੋਏਗੀ, ਤੁਸੀਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਵੀ, ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।